ਤੇ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਵੀ ਜੇ ਅੱਜ ਸਾਡੇ ਤੇ ਇਹ ਸਵਾਲ ਖੜੇ ਹੋ ਰਹੇ ਆ ਕਿ ਤੁਸੀਂ ਸ਼੍ਰੀ ਸਾਹਿਬ ਪਾ ਕੇ ਆਪਣੇ ਕਕਾਰ ਪਹਿਨ ਕੇ ਤੁਸੀਂ ਪੇਪਰ ਨਹੀਂ ਦੇ ਸਕਦੇ। ਅੱਜ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਸਾਡੀ ਪੰਜਾਬੀ ਉਹ ਦੂਜੇ ਨੰਬਰ ਤੇ ਆ ਚੁੱਕੀ ਆ, ਤੇ ਫਿਰ ਇੱਥੇ ਭਾਰਤ ਵਿੱਚ ਇਹ ਚੀਜ਼ਾਂ ਲਾਗੂ ਕਿਉਂ ਨਹੀਂ? ਜਿੱਥੇ ਸਾਡੀ ਸਿੱਖੀ ਦੀ ਗੱਲ ਆਉਂਦੀ ਆ, ਉੱਥੇ ਅਸੀਂ ਰੁਤਬਿਆਂ ਨੂੰ ਠੋਕਰਾਂ ਮਾਰ ਦੇਵਾਂਗੇ। ਸੋ ਇਹ ਬੜੀ ਨਿੰਦਣਯੋਗ ਗੱਲ ਆ ਕਿ ਇੱਕ ਭੈਣ ਜਿਹੜੀ ਤਿੰਨ ਸਾਲ ਤੋਂ, ਜੇ ਆਪਾਂ ਜਾਣਦੇ ਆ ਕਿ ਬੜਾ ਇੱਕ ਨਾਰਮਲ ਜਿਹਾ ਪਰਿਵਾਰ ਆ, ਜਿਹੜੇ ਆਪ ਜੀ ਮੈਂ ਦੱਸਿਆ ਕਿ ਉਹ ਪਰਿਵਾਰ ਜਿਹੜਾ ਆਪਣੀ ਬੱਚੀ ਨੂੰ ਪੜ੍ਹਾਉਣ ਵਾਸਤੇ ਆਪਣੀ ਜ਼ਮੀਨ ਵੀ ਵੇਚ ਚੁੱਕਿਆ।
ਸਿੱਖਾਂ ਨੂੰ ਸਿਰਫ Provoke ਕੀਤਾ ਜਾਂਦਾ ਆ ਵਾਰ-ਵਾਰ। ਇਦਾਂ ਦਾ ਇੱਥੇ ਕੋਈ ਵੀ ਨਹੀਂ ਜਿਹਨੂੰ ਸਿੱਖਾਂ ਸਿਧਾਂਤਾਂ ਦੇ ਪਤਾ ਨਹੀਂ ਹੈਗਾ, ਸਾਰਿਆਂ ਨੂੰ ਪਤਾ ਹੁੰਦਾ, ਬਸ ਇੱਕ Provoke ਕੀਤਾ ਜਾਂਦਾ, ਹਰ ਵਾਰ ਇੱਕ ਮੁੱਦਾ ਉਠਾਇਆ ਜਾਂਦਾ ਆ। ਪੁਰ ਧਰਤੀ ਅੰਦਰ ਗੁੜਤੀ ਤੇਗ ਨਾ ਮਿਲ ਗਈ ਏ, ਵੇਖ ਕੇ ਰੂਪ ਨਿਆਰਾ ਜ਼ੁਲਮ ਹਕੂਮਤ ਹਿੱਲ ਗਈ ਏ।
ਪੰਥ ਸਾਹਮਣੇ ਦਿਸ ਰਹੀ ਸੀ ਅਣਖੀ ਤਲਵਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ। ਸੋ ਜਿਨ੍ਹਾਂ ਦਾ ਜਨਮ ਹੀ ਖੰਡੇ ਦੀਆਂ ਧਾਰਾਂ ਵਿੱਚੋਂ ਹੋਇਆ, ਉਹ ਆਪਣੇ ਸ਼ਸਤਰ ਕਿੱਦਾਂ ਲਾਹ ਸਕਦੇ ਆ, ਆਪਣੇ ਸ਼ਸਤਰ ਕਿੱਦਾਂ ਛੱਡ ਸਕਦੇ ਆ?
ਸੋਸ਼ਲ ਮੀਡੀਆ ਦੇ ਉੱਪਰ ਇੱਕ ਲੜਕੀ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਨੂੰ ਰਾਜਸਥਾਨ ਦੇ ਵਿੱਚ ਜੁਡੀਸ਼ਰੀ ਦਾ ਪੇਪਰ ਨਹੀਂ ਦੇਣ ਦਿੱਤਾ ਗਿਆ ਸੀ। ਸਰਦਾਰਨੀ ਗੁਰਪ੍ਰੀਤ ਕੌਰ ਉਸ ਦਾ ਨਾਮ ਹੈ, ਤਰਨਤਾਰਨ ਜ਼ਿਲ੍ਹੇ ਦੀ ਰਹਿਣ ਵਾਲੀ ਹੈ। ਬਹੁਤ ਸਾਰੇ ਲੋਕਾਂ ਨੇ ਇਤਰਾਜ਼ ਜਤਾਇਆ ਕਿ ਇੰਨੀ ਮਿਹਨਤ ਤੋਂ ਬਾਅਦ ਜੇ ਪੇਪਰ ਦੇਣ ਗਏ ਸੀ ਤੇ ਕਕਾਰਾਂ ਦੀ ਖਾਤਰ ਉਸ ਨੂੰ ਪੇਪਰ ਦੇ ਵਿੱਚ ਹੀ ਬੈਠਣ ਨਹੀਂ ਦਿੱਤਾ ਗਿਆ। ਸਾਡੀਆਂ ਸੰਸਥਾਵਾਂ ਦੇ ਉੱਪਰ ਵੀ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ ਕਿ ਇੰਨਾ ਸਮਾਂ ਹੋ ਗਿਆ, ਅਸੀਂ ਅਜੇ ਤੱਕ ਆਪਣੀ ਭਾਰਤ ਦੇ ਵਿੱਚ ਕਕਾਰ ਹੀ ਨਹੀਂ ਦੱਸ ਸਕੇ ਵੀ ਸਾਡੇ ਕਕਾਰ ਕੀ ਚੀਜ਼ ਹੈ। ਕਕਾਰਾਂ ਬਦਲੇ ਇੱਥੇ ਸਾਡੇ ਸਿੰਘਾਂ ਨੇ ਖੋਪੜ ਲਵਾ ਦਿੱਤੇ ਸੀਗੇ, ਪਰ ਵਾਲਾਂ ਨੂੰ ਕੁਝ ਨਹੀਂ ਹੋਣ ਦਿੱਤਾ ਸੀ। ਪਰ ਇਹ ਚੀਜ਼ਾਂ ਅਜੇ ਵੀ ਇੰਡੀਆ ਦੇ ਵਿੱਚ ਚੱਲ ਰਹੀਆਂ ਨੇ ਕਿ ਕਕਾਰਾਂ ਦੇ ਬਦਲੇ ਪੇਪਰ ਨਹੀਂ ਦੇਣ ਦਿੱਤਾ ਗਿਆ। ਮੇਰੇ ਨਾਲ ਕਵੀਸ਼ਰੀ ਜੱਥਾ ਹੈਗਾ ਆ, ਬੀਬੀ ਬਲਵਿੰਦਰ ਕੌਰ ਹੋਣੀ ਨੇ, ਤੇ ਗੱਲਬਾਤ ਕਰਦੇ ਆ ਕਿਉਂਕਿ ਇਹਨਾਂ ਨੂੰ ਦੇਖ ਕੇ ਵਧੀਆ ਲੱਗਿਆ ਕਿ ਇਹਨਾਂ ਦੇ ਨਾਲ ਗੱਲਬਾਤ ਵੀ ਕਰਨੀ ਚਾਹੀਦੀ ਹੈ ਕਿ ਜਿਹੜਾ ਉਹ ਇਨਸੀਡੈਂਸ ਹੋਇਆ ਉੱਥੇ, ਉਹ ਕਿਵੇਂ ਇਹ ਦੇਖ ਰਹੇ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਤੁਸੀਂ ਦੇਖੀ ਹੋਊਗੀ ਜੀ ਵੀਡੀਓ, ਜਦੋਂ ਵੀਡੀਓ ਦੇਖੀ ਤਾਂ ਮਨ ਦੇ ਵਿੱਚ ਪਹਿਲਾ ਸ਼ਬਦ ਕੀ ਆਇਆ ਵੀ ਇਹ ਇਦਾਂ ਕਿਉਂ ਹੋ ਗਿਆ?
ਬਿਲਕੁਲ ਵੀਰ ਜੀ, ਉਹ ਵੀਡੀਓ ਦੇਖਦੇ ਸਾਰ ਹੀ ਹਰ ਇੱਕ ਦੇ ਮਨ ਨੂੰ ਠੇਸ ਪਹੁੰਚੀ ਆ, ਜੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਿੱਖੀ ਦੇ ਮਾਰਗ ਤੇ ਚੱਲ ਰਹੀ ਸੰਗਤ ਆ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਜਿਆ ਪੰਥ ਆ, ਜਦੋਂ ਉਹ ਇਸ ਪ੍ਰਕਾਰ ਦੀ ਕੋਈ ਵੀ ਵੀਡੀਓ ਦੇਖਦਾ ਆ ਤੇ ਇਹ ਜ਼ਰੂਰੀ ਆ ਕਿ ਹਰ ਇੱਕ ਸਿੱਖ ਆ ਉਹ ਦੁਖੀ ਹੋ ਜਾਂਦਾ ਆ। ਇਹਦਾ ਕਾਰਨ ਇੱਕ ਇਹ ਵੀ ਆ ਕਿਉਂਕਿ ਵੀਰ ਜੀ ਆਪਾਂ ਸਾਰੇ ਜਾਣਦੇ ਆ ਕਿ ਇਹ ਹਿੰਦੁਸਤਾਨ ਦੀ ਧਰਤੀ, ਭਾਰਤ ਦੀ ਧਰਤੀ ਤੇ ਜੋ ਸ਼ੁਰੂ ਤੋਂ ਹੀ ਲੈ ਕੇ ਆਪਣੇ ਸਿੱਖਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ।
ਨੱਬੇ ਪਰਸੈਂਟ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਦਿੱਤੀਆਂ ਗਈਆਂ, ਤੇ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਵੀ ਜੇ ਅੱਜ ਸਾਡੇ ਤੇ ਇਹ ਸਵਾਲ ਖੜੇ ਹੋ ਰਹੇ ਆ ਕਿ ਤੁਸੀਂ ਸ਼੍ਰੀ ਸਾਹਿਬ ਪਾ ਕੇ ਆਪਣੇ ਕਕਾਰ ਪਹਿਨ ਕੇ ਤੁਸੀਂ ਪੇਪਰ ਨਹੀਂ ਦੇ ਸਕਦੇ, ਜਿਹੜੇ ਰਾਜ ਨੂੰ, ਜਿਹੜੇ ਭਾਰਤ ਨੂੰ ਬਚਾਉਣ ਵਾਸਤੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਅੱਜ ਉੱਥੇ ਇੱਕ ਬੱਚਾ ਜਿਹੜਾ ਜਦੋਂ ਆਪਣੇ ਐਗਜ਼ਾਮ ਹਾਲ ਵਿੱਚ ਜਾਂਦਾ ਆ ਜਾਂ ਨੀਟ ਦੇ ਪੇਪਰ ਆ ਜਾਂ ਹੋਰ ਵੀ ਕਈ ਪੇਪਰ ਆ ਜਿਹਦੇ ਵਿੱਚ ਬੜੀਆਂ ਵਾਰਦਾਤਾਂ ਸਾਡੇ ਸਾਹਮਣੇ ਆਉਂਦੀਆਂ, ਜੇ ਈ ਈ ਦੇ ਪੇਪਰ ਆ, ਉਹਦੇ ਵਿੱਚ ਬੱਚਿਆਂ ਨੂੰ ਜਿਹੜਾ ਆ ਕਕਾਰ ਪਾ ਕੇ ਉੱਥੇ ਜਾਣ ਦੀ ਮਨਾਹੀ ਕਰ ਦਿੰਦੇ ਆ। ਹਾਲਾਂਕਿ ਅਸੀਂ ਪੰਜਾਬ ਵਿੱਚ ਵੱਸਦੇ ਆ ਤੇ ਪੰਜਾਬ ਵਿੱਚ ਵੱਸਦੇ ਹਰ ਇੱਕ ਭਾਰਤੀ ਨੂੰ ਵੀ ਪਤਾ, ਹਰ ਇੱਕ ਪੰਜਾਬੀ ਨੂੰ ਵੀ ਪਤਾ, ਈਵਨ ਸਾਰੀਆਂ ਸਟੇਟਾਂ ਦੇ ਵਿੱਚ ਵੀ ਜੋ ਗੁਰਧਾਮ ਆ, ਆਪਣੇ ਸਿੱਖ ਜਿਹੜੇ ਉਹ ਵੱਖਰੀਆਂ ਵੱਖਰੀਆਂ ਸਟੇਟਾਂ ਵਿੱਚ ਰਹਿ ਰਹੇ ਆ, ਸੋ ਸਾਰਿਆਂ ਨੂੰ ਪਤਾ ਆ ਇਸ ਬਾਰੇ। ਇਦਾਂ ਦਾ ਇੱਥੇ ਕੋਈ ਵੀ ਨਹੀਂ। ਹਾਂ, ਕੋਈ ਆਪਣੀ ਮਨਚਲੀ ਨਾਲ ਇਹ ਗੱਲ ਕਵੇ ਕਿ ਸਾਨੂੰ ਪਤਾ ਨਹੀਂ ਸਿੱਖੀ ਬਾਰੇ, ਉਹ ਗੱਲ ਵੱਖਰੀ ਹੋ ਸਕਦੀ ਆ, ਪਰ ਹਰ ਇੱਕ ਜਿਹੜੇ ਭਾਰਤੀ ਇੱਥੇ ਵੱਸਦੇ ਆ ਇਸ ਦੇਸ਼ ਵਿੱਚ ਜਾਂ ਜਿਹੜੇ ਹੋਰ ਦੇਸ਼ਾਂ ਵਿੱਚ ਵੀ ਵੱਸਦੇ ਆ, ਅੱਜ ਤੇ ਵੀਰ ਜੀ ਕੈਨੇਡਾ ਵਰਗੇ ਦੇਸ਼ਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਸਿੱਖੀ ਸਿਧਾਂਤ ਕੀ ਆ। ਅੱਜ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਸਾਡੀ ਪੰਜਾਬੀ ਉਹ ਦੂਜੇ ਨੰਬਰ ਤੇ ਆ ਚੁੱਕੀ ਆ, ਤੇ ਫਿਰ ਇੱਥੇ ਭਾਰਤ ਵਿੱਚ ਇਹ ਚੀਜ਼ਾਂ ਲਾਗੂ ਕਿਉਂ ਨਹੀਂ? ਇੱਕ ਬੜਾ ਵੱਡਾ ਸਵਾਲ ਖੜਾ ਹੁੰਦਾ ਆ ਸਾਡੇ ਭਾਰਤ ਦੀ ਸਰਕਾਰ ਵਾਸਤੇ ਜਾਂ ਜਿਹੜੇ ਐਗਜ਼ਾਮ ਲੈ ਰਹੇ ਆ ਜਾਂ ਜਿਹੜੇ ਉੱਪਰ ਬੈਠੇ ਹੋਏ ਆ ਉਹਨਾਂ ਵਾਸਤੇ ਇੱਕ ਬੜਾ ਵੱਡਾ ਇਹ ਸਵਾਲ ਖੜਾ ਹੁੰਦਾ ਕਿ ਕੀ ਆ ਕਿ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ। ਜਦੋਂ ਤੁਸੀਂ ਇਹ ਜਿਹੜੇ ਐਗਜ਼ਾਮ ਹਾਲ ਦੇ ਵਿੱਚ ਬੱਚੇ ਆਉਂਦੇ ਆ ਤੇ ਤੁਸੀਂ ਗੁਰਸਿੱਖਾਂ ਨੂੰ ਦੇਖਦੇ ਹੋ ਜਾਂ ਅਸੀਂ ਗੁਰੂ ਘਰਾਂ ਵਿੱਚ ਜਾਂਦੇ ਆ, ਸਾਨੂੰ ਸਾਰਿਆਂ ਨੂੰ ਪਤਾ ਕਿ ਇਹ ਪੰਜ ਕਕਾਰ।
ਇੱਕ ਗੱਲ ਤਾਂ ਹੈਗੀ ਹੈ ਕਿ ਜਿਹੜੀ ਉਹ ਵੀਡੀਓ ਦੇ ਵਿੱਚ ਜਿਵੇਂ ਤਿੰਨ ਸਾਲ ਦੀ ਮਿਹਨਤ ਆ, ਮੈਂ ਉਹਦੇ ਪਰਿਵਾਰ ਨੂੰ ਮਿਲ ਕੇ ਆਇਆ ਲੜਕੀ ਦੇ, ਵੀ ਤਿੰਨ ਚਾਰ ਸਾਲ ਦੀ ਮਿਹਨਤ ਸੀਗੀ, ਉਹ ਇੱਕ ਮਿੰਟ ਦੇ ਵਿੱਚ ਜਿਵੇਂ ਕਰਮਚਾਰੀ ਨੇ ਆਖਿਆ ਵੀ ਤੁਸੀਂ ਕਕਾਰ ਨਹੀਂ ਪਾ ਕੇ ਅੰਦਰ ਜਾਣੇ, ਉਹ ਕੁੜੀ ਨੇ ਗੁਰੂ ਨੂੰ ਅੱਗੇ ਰੱਖ ਲਿਆ। ਮੈਨੂੰ ਲੱਗਦਾ ਵੀ ਗੁਰੂ ਤੋਂ ਬੇਮੁਖ ਨਹੀਂ ਹੋਈ, ਠੀਕ ਹੈ, ਉਹਨੇ ਆਪਣੀ ਇੱਕ ਵਾਰੀ ਤਾਂ ਫਿਊਚਰ ਨੂੰ ਤਾਂ ਲੱਤ ਮਾਰ ਹੀ ਦਿੱਤੀ।
ਬਿਲਕੁਲ ਵੀਰ ਜੀ, ਜਿਹੜੀ ਤੁਸੀਂ ਸਭ ਤੋਂ ਪਹਿਲਾਂ ਗੱਲ ਕਹੀ ਨਾ, ਜਿੱਦਾਂ ਸ਼ਹੀਦ ਭਾਈ ਤਾਰੂ ਸਿੰਘ ਜੀ, ਕਿਉਂਕਿ ਸਿੱਖਾਂ ਦੇ ਸਾਹਮਣੇ ਇਦਾਂ ਬਹੁਤ ਵਾਰ ਹੋਇਆ, ਇਹ ਅੱਜ ਨਹੀਂ ਮੁਗਲਾਂ ਦੇ ਸਮੇਂ ਤੋਂ ਹੁੰਦਾ ਆ ਰਿਹਾ, ਜਦੋਂ ਉਹਨੂੰ ਆਪਣੀ ਸਿੱਖੀ ਤੇ ਉਹਨੂੰ ਆਪਣੇ ਰੁਤਬੇ ਵਿੱਚੋਂ ਇੱਕ ਚੀਜ਼ ਰੱਖਣੀ ਪੈਂਦੀ ਆ। ਜਿੱਦਾਂ ਭਾਈ ਤਾਰੂ ਸਿੰਘ ਜੀ ਨੂੰ ਉਹਨਾਂ ਨੇ ਕਿਹਾ ਵੀ ਤੂੰ ਆਪਣੇ ਕੇਸ ਕਤਲ ਕਰਵਾ ਲਓ, ਤੁਸੀਂ ਆਪਣਾ ਆਪਣਾ ਜਿਹੜਾ ਧਰਮ ਛੱਡ ਦਿਓ ਤੇ ਉਹਦੇ ਬਦਲੇ ਤੁਹਾਨੂੰ ਕੀ ਮਿਲੂਗਾ? ਤੁਹਾਨੂੰ ਜਗੀਰਾਂ ਮਿਲੂਗੀਆਂ, ਤੁਹਾਨੂੰ ਵੱਡੇ ਰੁਤਬੇ ਮਿਲੂਗੇ। ਪਰ ਗੁਰਸਿੱਖਾਂ ਨੇ ਸ਼ੁਰੂ ਤੋਂ ਇਹ ਚੀਜ਼ ਦੱਸੀ ਕਿ ਜਿੱਥੇ ਸਾਡੀ ਸਿੱਖੀ ਦੀ ਗੱਲ ਆਉਂਦੀ ਆ ਉੱਥੇ ਅਸੀਂ ਰੁਤਬਿਆਂ ਨੂੰ ਠੋਕਰਾਂ ਮਾਰ ਦੇਵਾਂਗੇ। ਸੋ ਇਹ ਬੜੀ ਨਿੰਦਣਯੋਗ ਗੱਲ ਆ ਕਿ ਇੱਕ ਭੈਣ ਜਿਹੜੀ ਤਿੰਨ ਸਾਲ ਤੋਂ, ਜੇ ਆਪਾਂ ਜਾਣਦੇ ਆ ਕਿ ਬੜਾ ਇੱਕ ਨੋਰਮਲ ਜਿਹਾ ਪਰਿਵਾਰ ਆ, ਜਿਹੜੇ ਆਪ ਜੀ ਜਿਵੇਂ ਦੱਸਿਆ ਕਿ ਉਹ ਪਰਿਵਾਰ ਜਿਹੜਾ ਆਪਣੀ ਬੱਚੀ ਨੂੰ ਪੜ੍ਹਾਉਣ ਵਾਸਤੇ ਆਪਣੀ ਜ਼ਮੀਨ ਵੀ ਵੇਚ ਚੁੱਕਿਆ, ਔਰ ਇੰਨੀ ਦੇਖੋ ਉਹਨਾਂ ਨੇ ਮਿਹਨਤ ਕੀਤੀ ਦਿਨ ਰਾਤ ਇੱਕ ਕਰਕੇ, ਕਿਉਂਕਿ ਜੱਜ ਦੇ ਐਗਜ਼ਾਮ ਵਿੱਚ ਜਾਣਾ ਹੀ ਬੜੀ ਵੱਡੀ ਗੱਲ ਆ। ਇਹ ਅੱਜ ਦੀ ਤਰੀਕ ਵਿੱਚ ਇੰਨੀ ਪੜ੍ਹਾਈ ਕਰਨੀ, ਆਪਣਾ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ, ਉਹ ਤਿੰਨ ਸਾਲ ਸਾਡੇ ਲਈ ਸ਼ਾਇਦ ਅਸੀਂ ਇੱਕ ਮਿੰਟ 'ਚ ਉਹ ਲਫ਼ਜ਼ ਕਹਿ ਦੇਵਾਂਗੇ, ਪਰ ਵੀਰ ਜੀ ਉਹਨਾਂ ਤਿੰਨ ਸਾਲਾਂ ਵਿੱਚ ਉਹ ਬੱਚਾ ਕਿੰਨਾ ਰੋਜ਼ ਡੇਲੀ ਅੰਮ੍ਰਿਤ ਵੇਲੇ ਜਾਗਦਾ ਆ, ਆਪਣਾ ਨਿਤਨੇਮ ਕਰਦਾ ਆ, ਫਿਰ ਉਹ ਜਾਂਦਾ ਆ ਕਿਤੇ ਆਪਣੀ ਹੈ ਨਾ ਟਿਊਸ਼ਨ ਲੈਣ ਵਾਸਤੇ ਜਾਂਦਾ ਆ, ਫਿਰ ਉਹਦੇ ਵਾਸਤੇ ਦਿਨ ਰਾਤ ਇੱਕ ਕਰਦਾ, ਅਪ ਡਾਊਨ ਕਰਨਾ, ਗਰਮੀ ਸਰਦੀ ਸਭ ਕੁਛ, ਉਹ ਹਰ ਇੱਕ ਚੀਜ਼ ਉਹ ਤਿੰਨ ਸਾਲਾਂ 'ਚ ਹੰਢਾਉਂਦਾ ਆ, ਤੇ ਇੱਕ ਮਿੰਟ ਵਿੱਚ ਉਹਨੂੰ ਇਹ ਗੱਲ ਕਹਿਣੀ ਕਿ ਤੂੰ ਸਿੱਖ ਹੋਣ ਦੇ ਕਰਕੇ ਪੇਪਰ ਨਹੀਂ ਦੇ ਸਕਦੀ, ਇਹ ਬੜੀ ਮਾੜੀ ਘਟਨਾ ਆ।
ਵੀ ਤੁਹਾਨੂੰ ਕੀ ਲੱਗਦਾ ਭੈਣੇ ਵੀ ਉਹ ਵੀ ਗੁਰਸਿੱਖ ਸੀਗੇ, ਉਹਨਾਂ ਨੇ ਕਕਾਰ ਨਹੀਂ ਲਾਏ, ਪੇਪਰ ਨਹੀਂ ਦੇਣ ਦਿੱਤਾ। ਇੱਕ ਵਾਰੀ ਤਾਂ ਸਾਰਾ ਪਰਿਵਾਰ ਵੀ ਹਿੱਲ ਚੁੱਕਾ ਵਾ ਵੀ ਠੀਕ ਹੈ ਜੀ, ਮਿਹਨਤ ਕੀਤੀ ਸੀਗੀ ਤੇ ਲੜਕੀ ਨੂੰ ਜੇ ਪੇਪਰ ਦੇਣ ਦਿੰਦੇ ਤੇ ਸ਼ਾਇਦ ਉਹ ਜੱਜ ਵੀ ਬਣ ਜਾਂਦੀ। ਪਰ ਉਹ ਜਿਵੇਂ ਤੁਸੀਂ ਵੀਡੀਓ ਦੇਖੀ ਹੋਊਗੀ, ਉਹ ਤੁਹਾਨੂੰ ਨਹੀਂ ਲੱਗਦਾ ਵੀ ਉਹ ਬਹੁਤ ਜ਼ਿਆਦਾ ਜਿਹੜੀ ਆ ਉਹ ਖਤਰਨਾਕ ਵੀ ਸਾਬਤ ਹੁੰਦੀ ਆ, ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਬੀਬੀਆਂ ਦੇ ਉੱਪਰ ਵੀ ਬਹੁਤ ਮਾੜਾ ਅਸਰ ਪਊਗਾ, ਕੁੜੀਆਂ ਦੇ ਉੱਤੇ ਮਾੜਾ ਅਸਰ ਪਊਗਾ?
ਹਾਂਜੀ ਬਿਲਕੁਲ ਵੀਰ ਜੀ, ਆਪਣਾ ਕਵੀਸ਼ਰੀ ਜਥਾ ਆਪਾਂ ਤਾਂ ਹਰ ਪਾਸੇ ਹੀ ਪ੍ਰਚਾਰ ਕਰਦੇ ਆ ਕਿ ਆਪਣੇ ਭੈਣਾਂ ਨੂੰ ਸ਼ਸਤਰਧਾਰੀ ਹੋਣਾ ਚਾਹੀਦਾ, ਕਕਾਰ ਪਹਿਨ ਕੇ ਜਾਣਾ ਚਾਹੀਦਾ ਆ, ਸ਼ਸਤਰਧਾਰੀ ਹੋ। ਇੱਕ ਇੱਥੋਂ ਤੱਕ ਕਿ ਸਾਨੂੰ ਹਿੰਦੂ ਭੈਣਾਂ ਦੇ ਵੀ ਕਾਲ ਆਉਂਦੇ ਆ ਹੋਰ ਸਟੇਟਾਂ ਵਿੱਚੋਂ ਕਿ ਤੁਸੀਂ ਆਪਣੀ ਮਤਲਬ ਸ਼੍ਰੀ ਸਾਹਿਬ ਪਾਈ ਆ ਜਾਂ ਤੁਸੀਂ ਕਕਾਰਾਂ ਵਿੱਚ ਰਹਿੰਦੇ ਆ, ਸਾਨੂੰ ਇਸ ਬਾਰੇ ਦੱਸੋ। ਅਸੀਂ ਸਾਨੂੰ ਵੀ ਕਈ ਵਾਰ ਇੱਕ ਵਾਰ ਹਰਿਆਣੇ ਤੋਂ ਵੀ ਇੱਕ ਵਾਰੀ ਕਾਲ ਆਈ ਸੀ ਭੈਣ ਦੀ ਕਿ ਉਹਨਾਂ 'ਤੇ ਮਤਲਬ ਬੜਾ ਅੱਤਿਆਚਾਰ ਹੁੰਦਾ ਆ ਕਿ ਕੁਛ ਨੌਜਵਾਨ ਉਹਨਾਂ ਦੇ ਮੁਹੱਲੇ ਦੇ ਉਹਨਾਂ ਨੂੰ ਤੰਗ ਕਰਦੇ ਆ। ਫਿਰ ਅਸੀਂ ਉਹਨਾਂ ਨੂੰ ਸਾਨੂੰ ਪੁੱਛਿਆ ਵੀ ਤੁਸੀਂ ਕਿੱਦਾਂ ਮਾਰਸ਼ਲ ਆਰਟ ਸਿੱਖ ਸਕਦੇ ਆ, ਸ਼ਸਤਰ ਕਿੱਦਾਂ ਪਹਿਨ ਸਕਦੇ ਆ। ਫਿਰ ਆਪਾਂ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਦਿੰਦੇ ਆ ਕਿ ਗੱਲ ਵੀਰ ਜੀ ਇਹੀ ਆ ਕਿ ਇਹ ਸਿੱਖਾਂ ਨੂੰ ਸਿਰਫ Provoke ਕੀਤਾ ਜਾਂਦਾ ਆ ਵਾਰ-ਵਾਰ। ਇੱਦਾਂ ਦਾ ਇੱਥੇ ਕੋਈ ਵੀ ਨਹੀਂ ਜਿਹਨੂੰ ਸਿੱਖਾਂ ਸਿਧਾਂਤਾਂ ਦੇ ਪਤਾ ਨਹੀਂ ਹੈਗਾ, ਸਾਰਿਆਂ ਨੂੰ ਪਤਾ ਹੁੰਦਾ, ਬਸ ਇੱਕ Provoke ਕੀਤਾ ਜਾਂਦਾ, ਹਰ ਵਾਰ ਇੱਕ ਮੁੱਦਾ ਉਠਾਇਆ ਜਾਂਦਾ ਆ। ਪਰ ਇਹ ਆਪਾਂ ਬੜੀ ਵਧੀਆ ਗੱਲ ਹੈ ਕਿ ਸਾਰੀ ਸਿੱਖ ਜਥੇਬੰਦੀਆਂ ਉੱਥੇ ਪਹੁੰਚੀਆਂ ਆ, ਸਾਰਿਆਂ ਨੇ ਵਿਰੋਧ ਕੀਤਾ ਡਟ ਕੇ। ਜੋ ਸਿੱਖ ਕੌਮ ਸਾਰੀ ਇੱਕ ਹੁੰਦੀ ਫਿਰ ਕੋਈ ਇਸ ਦਾ ਵਾਲ ਵਿੰਗਾ ਵੀ ਨਹੀਂ ਕਰ ਸਕਦਾ।
ਹੂੰ ਤੁਸੀਂ ਵੀ ਦੇਖੀ ਹੋਣੀ ਭੈਣੇ ਵੀਡੀਓ ਉਹ ਵਾਲੀ।
ਹਾਂਜੀ।
ਉਹ ਵੀਡੀਓ ਦੇਖਣ ਤੇ ਗੁੱਸਾ ਵੀ ਆਉਂਦਾ, ਪਰ ਇੱਕ ਮਾਣ ਜਿਹਾ ਵੀ ਮਹਿਸੂਸ ਹੁੰਦਾ ਵੀ ਜਿਵੇਂ ਅਸੀਂ ਪੜ੍ਹਦੇ ਸੀ ਕਿਤਾਬਾਂ ਦੇ ਵਿੱਚ, ਭਾਈ ਭਾਈ ਤਾਰੂ ਸਿੰਘ ਹੋਣਾ ਦੀ ਗੱਲ ਕਰ ਲਈਏ, ਪੜ੍ਹਦੇ ਸੀਗੇ, ਪਰ ਅੱਜ ਦੇਖ ਵੀ ਲਿਆ ਵੀ ਕੁਰਸੀ ਨੂੰ ਕੀ ਪਤਾ ਜੱਜ ਬਣ ਵੀ ਜਾਂਦੀ ਉਹ ਭੈਣ ਜੇ ਪੇਪਰ ਦੇ ਕੇ, ਪਰ ਅੱਜ ਉਹਨੇ ਆਪਣੇ ਕਕਾਰਾਂ ਨੂੰ ਅਹਿਮੀਅਤ ਦਿੱਤੀ, ਗੁਰੂ ਨੂੰ ਅਹਿਮੀਅਤ ਦਿੱਤੀ।
ਅ, ਬਿਲਕੁਲ ਵੀਰ ਜੀ, ਇੱਦਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਜਿਹੜੇ ਸਿੰਘ ਸੀ, ਯੋਧੇ ਸੀਗੇ ਸਾਡੇ, ਉਹਨਾਂ ਦੇ ਲਈ ਤੇ ਮੈਨੂੰ ਲੱਗਦਾ ਅੱਜ ਵੀ ਸਿੱਖ ਕੌਮ ਕਿਤੇ ਨਾ ਕਿਤੇ ਤੁਰ ਰਿਹਾ ਆ। ਇੱਕ ਪਾਸੇ ਜੇ ਆਪਾਂ ਕਹੀਏ ਕਿ ਉਹ ਤਿੰਨ ਸਾਲ ਦੇ ਬੱਚੇ ਦੀ ਮਿਹਨਤ ਹੈ ਭੈਣ ਹੁਣਾਂ ਦੀ, ਅਤੇ ਉਹਦੇ ਲਈ ਸਾਨੂੰ ਇੱਕ ਬਹੁਤ ਦੁੱਖ ਵੀ ਮਹਿਸੂਸ ਹੁੰਦਾ ਆ ਕਿ ਸਾਡੇ ਅਜੇ ਤੱਕ ਸਾਡੇ ਕਕਾਰਾਂ ਦੀ ਇੰਨੀ ਪਹਿਚਾਣ ਹੀ ਨਹੀਂ ਹੋ ਸਕੀ, ਜਾਂ ਸਾਡੀ ਪੰਜਾਬ ਸਰਕਾਰ ਆ ਜਾਂ ਸਾਡੀ ਭਾਰਤ ਸਰਕਾਰ ਆ ਕਿ ਉਹ ਅਜੇ ਤੱਕ ਸਾਨੂੰ ਇਹੀ ਨਹੀਂ ਇੱਥੇ ਅਲਾਉਡ ਕਰ ਰਹੀ ਕਿ ਅਸੀਂ ਮਤਲਬ ਆਪਣੇ ਕਕਾਰ ਪਹਿਨ ਕੇ ਅਸੀਂ ਕਿਤੇ ਆ ਜਾ ਨਹੀਂ ਸਕਦੇ ਜਾਂ ਪੇਪਰ ਨਹੀਂ ਦੇ ਸਕਦੇ। ਬਾਕੀ ਉਹ ਭੈਣ ਦੀ ਇੱਕ ਚੜ੍ਹਦੀ ਕਲਾ ਵੀ ਆ ਕਿ ਜੇ ਉਹਨਾਂ ਨੇ ਇੱਕ ਚੀਜ਼ ਨੂੰ ਜਿੱਦਾਂ ਕਹਿ ਸਕਦੇ ਹਾਂ ਵੀ ਭੈਣ ਉਹਨਾਂ ਨੇ ਦੱਸਿਆ ਸੀਗਾ ਕਿ ਰੁਤਬੇ ਨੂੰ ਠੋਕਰ ਮਾਰਨੀ, ਉਹ ਉਹ ਭੈਣ ਦੀ ਜਿਹੜੀ ਉਹਨਾਂ ਨੇ ਇੱਕ ਬਹਾਦਰੀ ਦਿਖਾਈ ਆ, ਉਹਨੂੰ ਸਲੂਟ ਆ। ਅਤੇ ਬਾਕੀ ਇੱਕ ਪਾਸੇ ਅਸੀਂ ਦੁੱਖ ਵੀ ਮਹਿਸੂਸ ਕਰਦੇ ਹਾਂ ਅਤੇ ਬਾਕੀ ਉਹ ਭੈਣ ਦੇ ਅਸੀਂ ਨਾਲ ਆ ਵੀ ਜਿੱਥੇ ਵੀ ਆਪਾਂ।
ਤੁਸੀਂ ਤੁਹਾਡਾ ਕਵੀਸ਼ਰੀ ਜੱਥਾ ਆ, ਜੇ ਤੁਸੀਂ ਇੱਥੇ ਕੁਝ ਸੁਣਾ ਸੁਣਾ ਸਕਦੇ ਹੋ ਵੀ ਜੇ ਮਤਲਬ ਜੇ ਉਸ ਘਟਨਾ ਨਾਲ ਰਿਲੇਟਡ ਕੁਝ ਹੋਵੇ ਤਾਂ ਜ਼ਿਆਦਾ ਵਧੀਆ ਆ, ਜੇ ਤੁਸੀਂ ਕੁਝ ਸੁਣਾ ਦਿਓ ਤਾਂ।
ਜ਼ਰੂਰ ਵੀਰ ਜੀ।
ਨਵਾਂ ਨਿਰਾਲਾ ਰੂਪੇ ਕਲਗੀ ਧਰ ਨੇ ਸਾਜ ਦਿੱਤਾ, ਦੁਖੀ ਗਰੀਬਾਂ ਨਿਤਾਣਿਆਂ ਦੇ ਸਿਰ ਤੇ ਰੱਖ ਤਾਜ ਦਿੱਤਾ।
ਉਹ ਪੰਜ ਪਿਆਰੇ ਨਿੱਤਰ ਪਏ ਸਿੱਖੀ ਕਿਰਦਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ।
ਜੀ ਅਨੰਦਪੁਰ ਧਰਤੀ ਅੰਦਰ ਗੁੜਤੀ ਤੇਗ ਨਾ ਮਿਲ ਗਈ ਏ, ਵੇਖ ਕੇ ਰੂਪ ਨਿਆਰਾ ਜ਼ੁਲਮ ਹਕੂਮਤ ਹਿੱਲ ਗਈ ਏ।
ਪੰਥ ਸਾਹਮਣੇ ਦਿਸ ਰਹੀ ਸੀ ਅਣਖੀ ਤਲਵਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ।
ਜੀ ਚਮਕੌਰ ਗੜੀ ਦੇ ਅੰਦਰ ਇਸ ਨੂੰ ਡਾਢਾ ਪਰਖ ਲਿਆ, ਸਭ ਕੁਝ ਆਪਣਾ ਖੋ ਕੇ ਵੀ ਨਾ ਮਨ ਤੇ ਹਰਖ ਲਿਆ।
ਨੂਰੀ ਜਲਵੇ ਤੱਕ ਲੈ ਸੀ ਅਜੀਤ ਜੁਝਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ।
ਜੀ ਵੱਧ ਵੱਧ ਤੇਗਾਂ ਸੂਰਮਿਆਂ ਰਣ ਅੰਦਰ ਵਾਹੀਆਂ ਨੇ, ਦੀਪ ਸਿੰਘ ਜੇ ਬਾਬੇ ਨੇ ਸਿਰ ਨਾਲ ਨਿਭਾਈਆਂ ਨੇ।
ਮੌਤ ਸਵੱਲੀ
ਮੋੜੀ ਨਾ ਸਿੰਘਾਂ ਦਰਬਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ।
ਸੋ ਇਹ ਜਿਹੜੀ ਆ ਖੰਡੇ ਦੀ ਧਾਰ ਵਿੱਚੋਂ ਖਾਲਸਾ ਪ੍ਰਗਟ ਹੋਇਆ, ਅੱਜ ਉਸ ਖਾਲਸੇ ਨੂੰ ਇਹ ਗੱਲ ਤੇ ਬੈਨ ਲਾਇਆ ਜਾ ਰਿਹਾ ਕਿ ਉਹ ਖਾਲਸਾ ਆਪਣੇ ਸ਼ਸਤਰ ਨਾ ਪਹਿਨੇ। ਸੋ ਜਿਨ੍ਹਾਂ ਦਾ ਜਨਮ ਹੀ ਖੰਡੇ ਦੀਆਂ ਧਾਰਾਂ ਵਿੱਚੋਂ ਹੋਇਆ, ਉਹ ਆਪਣੇ ਸ਼ਸਤਰ ਕਿੱਦਾਂ ਲਾਹ ਸਕਦੇ ਆ, ਆਪਣੇ ਸ਼ਸਤਰ ਕਿੱਦਾਂ ਛੱਡ ਸਕਦੇ ਆ? ਸੋ ਸਾਡੀ ਸਾਰਿਆਂ ਨੂੰ ਇਹੋ ਬੇਨਤੀ ਆ, ਜਦੋਂ ਕੋਈ ਇੱਦਾਂ ਦਾ ਮਸਲਾ ਹੁੰਦਾ ਆ ਤੇ ਆਪਾਂ ਸਾਰੇ ਰਲ ਮਿਲ ਕੇ ਉਹਦਾ ਵਿਰੋਧ ਕਰਿਆ ਕਰੀਏ, ਕਿਉਂਕਿ ਅਸੀਂ ਚਾਹੁੰਦੇ ਆ ਕਿ ਅੱਜ ਦੀ ਤਰੀਕ ਵਿੱਚ ਜਿਹੜੇ ਸ਼ਸਤਰ ਆ ਉਹ ਅਸੀਂ ਭਲਾਈ ਵਾਸਤੇ ਸਾਨੂੰ ਕਲਗੀਧਰ ਪਾਤਸ਼ਾਹ ਜੀ ਨੇ ਦਿੱਤੇ ਹੋਏ, ਅਸੀਂ ਕਿਤੇ ਅੱਤਿਆਚਾਰ ਕਰਨ ਵਾਸਤੇ, ਅਸੀਂ ਕੋਈ ਡਾਕੇ ਮਾਰਨ ਵਾਸਤੇ ਜਾਂ ਅਸੀਂ ਕੋਈ ਜ਼ੁਲਮ ਕਰਨ ਵਾਸਤੇ ਨਹੀਂ ਪਹਿਨੇ, ਉਹ ਗਊ ਗਰੀਬ ਦੀ ਰੱਖਿਆ ਵਾਸਤੇ ਆ। ਇਸ ਵਾਸਤੇ ਸਾਰਿਆਂ ਨੂੰ ਬੇਨਤੀ, ਆਪਾਂ ਸ਼ਸਤਰਧਾਰੀ ਹੋਣਾ ਆ। ਤੇ ਪੰਜਾਬ ਵਿੱਚ ਸਾਡੀ ਤੇ ਇਹ ਜਿਹੜੀ ਗੱਲ ਸੀਗੀ ਵੀ ਆਪਣਾ ਜ਼ੋਰ ਲੱਗਣਾ ਚਾਹੀਦਾ ਸੀ ਕਿ ਅਸੀਂ ਜਿਹੜੇ ਬਾਹਰਲੇ ਦੇਸ਼ ਆ ਉਹਨਾਂ ਵਿੱਚ ਅਸੀਂ ਇਹ ਪ੍ਰਚਾਰ ਕਰਦੇ ਕਿ ਸਾਡੇ ਜਿਹੜੇ ਸ਼ਸਤਰ ਆ ਉਹ ਵਾਜਬ ਆ, ਉਹ ਅਸੀਂ ਗਊ ਗਰੀਬ ਦੀ ਰੱਖਿਆ ਵਾਸਤੇ ਪਾਏ ਆ। ਪਰ ਅੱਜ ਇਹ ਬੜੀ ਸ਼ਰਮ ਵਾਲੀ ਗੱਲ ਆ ਕਿ ਭਾਰਤ ਦੀ ਸਰਕਾਰ ਨੂੰ ਇਹ ਗੱਲ ਹਲੇ ਤੱਕ ਸਮਝ ਨਹੀਂ ਆਈ ਤੇ ਅਸੀਂ ਬਾਕੀ ਵਿਦੇਸ਼ਾਂ ਵਿੱਚ ਪ੍ਰਚਾਰ ਕਰਨਾ ਚਾਹੁੰਦੇ ਆ। ਸੋ ਇਹ ਸਾਡੀ ਬੇਨਤੀ ਆ ਭਾਈ, ਜਦੋਂ ਇੱਦਾਂ ਦਾ ਕੋਈ ਵੀ ਗੱਲ ਹੁੰਦੀ ਆ ਜਾਂ ਕਿਸੇ ਬੱਚੇ ਨੂੰ ਐਗਜ਼ਾਮ ਵਿੱਚ ਬੈਠਣ ਨਹੀਂ ਦਿੱਤਾ ਜਾਂਦਾ ਤੇ ਉਹਨੂੰ ਚਾਹੀਦਾ ਆਪ ਜੀ ਵਰਗੇ ਜਿਹੜੇ ਮੀਡੀਆ ਵਾਲੇ ਆ, ਚੰਗੇ ਸੂਝਵਾਨ ਆ, ਉਹਨਾਂ ਦੇ ਸਾਹਮਣੇ ਆ ਕੇ ਪੇਸ਼ ਹੋਣ ਤਾਂ ਕਿ ਸਾਰੇ ਲੋਕਾਂ ਨੂੰ ਪਤਾ ਲੱਗੇ ਕਿ ਅੱਜ ਦੀ ਤਰੀਕ ਵਿੱਚ ਕੀ ਕੁਝ ਚੱਲ ਰਿਹਾ।
ਠੀਕ ਹੈ ਜੀ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਕਵਿਸ਼ਰੀ ਜਥਾ ਆ, ਬਹੁਤ ਸ਼ਾਨਦਾਰ ਇਹ ਕਵਿਸ਼ਰੀ ਵੀ ਕਰਦੇ ਆ। ਤੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੱਕ ਇਨਸੀਡੈਂਸ ਹੋਇਆ ਸੀ ਕਿ ਰਾਜਸਥਾਨ ਦੇ ਵਿੱਚ ਇੱਕ ਗੁਰਸਿੱਖ ਲੜਕੀ ਨੂੰ ਸਿਰਫ ਕਕਾਰਾਂ ਕਰਕੇ ਪੇਪਰ ਨਹੀਂ ਦੇਣ ਦਿੱਤਾ ਗਿਆ, ਉਸ ਦੀ ਤਿੰਨ ਚਾਰ ਸਾਲਾਂ ਦੀ ਮਿਹਨਤ ਦੇ ਉੱਤੇ ਪਾਣੀ ਫੇਰ ਦਿੱਤਾ ਗਿਆ। ਤੇ ਇਹ ਵੀ ਇਹੀ ਗੱਲ ਕਹਿੰਦੇ ਆ ਵੀ ਜਦੋਂ ਇਹੋ ਜਿਹੀ ਜ਼ਰੂਰਤ ਪਵੇ ਤਾਂ ਉੱਥੇ ਪੰਥ ਨੂੰ, ਜਥੇਬੰਦੀਆਂ ਨੂੰ, ਸਾਰਿਆਂ ਨੂੰ ਇਕੱਠਿਆਂ ਹੋ ਕੇ ਇਸ ਚੀਜ਼ ਦਾ ਵਿਰੋਧ ਜ਼ਰੂਰ ਕਰਨਾ ਚਾਹੀਦਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.